ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 25 ਮਈ, ਉਸ ਤੋਂ ਬਾਅਦ ਅਗਲੇ ਯਾਨੀ ਕਿ 4-5 ਦਿਨ ਤੱਕ 31 ਮਈ ਤੱਕ ਮੌਸਮ ਜਿਹੜਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਿਸ ਪ੍ਰਕਾਰ ਦਾ ਰਹਿ ਸਕਦਾ। ਤਾਂ ਉਸ ਤੋਂ ਪਹਿਲਾਂ ਗੱਲ ਕਰੀਏ ਕੱਲ 24 ਮਈ ਨੂੰ, ਤੁਹਾਨੂੰ ਕਿਹਾ ਸੀ ਕਿ 24, 25 ਮਈ ਇਹ 2 ਦਿਨ ਮੇਨ ਰਹਿ ਸਕਦੇ, ਯਾਨੀ ਕਿ ਇੱਕ ਦਿਨ ਹੋ ਸਕਦਾ ਕਾਫੀ ਖੇਤਰਾਂ ਵਿੱਚ, ਇੱਕ ਦਿਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਕੱਲ 24 ਮਈ ਨੂੰ ਕਾਫੀ ਖੇਤਰਾਂ ਵਿੱਚ, ਠੀਕ ਹੈ, ਹਨੇਰ ਝੱਖੜ ਕਾਫੀ, ਆਪਾਂ ਗੱਲ ਕਰੀਏ ਤੇਜ਼ ਸਪੀਡ ਸੀ, ਹਨੇਰ ਝੱਖੜ ਤੇ ਕਾਫੀ ਜਿਹੜਾ ਰਫ਼ਤਾਰ ਨਾਲ ਵੇਖਣ ਨੂੰ ਮਿਲਿਆ ਤੇ ਕਈ ਖੇਤਰਾਂ 'ਚ ਮੀਂਹ ਦੇ ਛਰਾਟੇ ਦਰਜ ਕੀਤੇ ਗਏ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲੀ ਏ। ਹਨੇਰ ਝੱਖੜ ਕਾਫੀ ਖੇਤਰਾਂ 'ਚ ਵੇਖਣ ਨੂੰ ਮਿਲਿਆ ਤਾਂ ਮੀਂਹ ਹੋ ਸਕਦਾ ਕਿਤੇ ਕਿਤੇ ਨਾ ਜਿਹੜਾ ਪਿਆ ਹੋਵੇ, ਠੀਕ ਹੈ। ਤਾਂ ਹਨੇਰ ਝੱਖੜ ਕਾਫੀ ਖੇਤਰਾਂ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਪਹੁੰਚਿਆ। ਕਿਤੇ ਕਿਤੇ ਸਪੀਡ 30 ਤੋਂ 40, ਕਿਤੇ ਕਿਤੇ 70 ਤੋਂ 80, ਕਿਤੇ ਕਿਤੇ 90 ਤੋਂ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਿਆ। ਤੇ ਅੱਜ 25 ਮਈ ਨੂੰ, ਠੀਕ, ਟੁੱਟਵੇਂ ਕਾਰਵਾਈਆਂ ਰਹਿਣਗੀਆਂ, ਯਾਨੀ ਕਿ ਅੱਜ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਹੈਗੇ ਨੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕੋਈ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ। ਜ਼ਿਆਦਾਤਰ ਮੌਸਮ ਅੱਜ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਰਹੇ ਹੋ, ਹੁਣ ਦੀਆਂ ਸੈਟਲਾਈਟ ਤਸਵੀਰਾਂ ਨੇ ਸਵੇਰ ਦੀਆਂ, ਅੱਜ 25 ਮਈ ਸਵੇਰ ਕਰੀਬ 7 ਵੱਜ ਕੇ ਤੇ 20 ਮਿੰਟ ਲਾਈਵ ਸੈਟਲਾਈਟ ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ। ਜਿਹੜੇ ਪੂਰਬੀ ਖੇਤਰ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਮੱਧ ਕੇਂਦਰ ਹੋ ਗਿਆ ਜਾਂ ਹਰਿਆਣਾ ਦੇ ਕੁਛ ਪੂਰਬੀ ਖੇਤਰ ਹੋ ਗਏ, ਪੱਛਮੀ ਯੂਪੀ ਦੇ ਕੁਛ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਬਣੀ, ਦਿੱਲੀ ਦੇ ਖੇਤਰ ਹੋ ਗਏ, ਠੀਕ ਹੈ, ਇੱਥੇ ਜਿਹੜੀ ਬੱਦਲਵਾਈ ਬਣੀ ਕਿਤੇ ਕਿਤੇ ਹਲਕੀ, ਕਿਤੇ ਕਿਤੇ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਹੈ। ਤਾਂ ਕੁਝ ਪਹਾੜਾਂ ਦੇ ਨਾਲ ਲੱਗਦੇ ਖੇਤਰ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੱਛਮੀ ਯੂਪੀ ਦੇ ਕੁਝ ਖੇਤਰਾਂ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ। ਬਾਕੀ ਮੌਸਮ ਜ਼ਿਆਦਾਤਰ ਠੀਕ ਠਾਕ ਹੈ, ਬੱਦਲਵਾਈ ਵਾਲਾ ਬਣਿਆ ਹੋਇਆ ਹੈ। ਤੇ ਅੱਜ 25 ਮਈ ਨੂੰ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ ਤੇ ਕੱਲ 26, ਉਸ 27 ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ 28 ਤੋਂ ਲੈ ਕੇ, ਠੀਕ ਹੈ, 31 ਮਈ ਦੇ ਵਿਚਾਲੇ, ਠੀਕ ਹੈ, ਮੇਨ ਦਿਨ ਹੋਵੇਗਾ 28, 29, 30, 31 ਮਈ। ਇਹ ਚਾਰ ਕੁ ਦਿਨਾਂ ਦੇ ਵਿੱਚ ਇੱਕ ਜਾਂ ਦੋ ਵਾਰ, ਠੀਕ ਹੈ, ਫਿਰ ਤੋਂ ਜਿਹੜਾ ਮੀਂਹ ਦੇ ਆਸਾਰ ਨੇ, ਯਾਨੀ ਕਿ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਪਹੁੰਚੇਗਾ, ਜਿਸ ਦੀ ਗਤੀ ਕਾਫੀ ਜਿਹੜੀ ਤੇਜ਼ ਵੇਖਣ ਨੂੰ ਮਿਲੇਗੀ। ਤੂਫਾਨੀ ਜਿਹੜੀ ਹਵਾਵਾਂ ਚੱਲਣਗੀਆਂ 70 ਤੋਂ 80, ਕਿਤੇ ਕਿਤੇ 80 ਤੋਂ 90, ਕਿਤੇ ਕਿਤੇ 100 ਕਿਲੋਮੀਟਰ, ਕਿਤੇ ਕਿਤੇ 50 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ 25 ਤੋਂ ਲੈ ਕੇ, ਠੀਕ ਹੈ, 31 ਮਈ ਦੇ ਵਿਚਾਲੇ ਜਿਹੜਾ ਪੂਰਾ ਚੱਲੇਗਾ, ਯਾਨੀ ਕਿ ਪੂਰਬ ਦਿਸ਼ਾ, ਦੱਖਣ ਪੂਰਬ ਤੇ ਪੂਰਬ ਦੀਆਂ ਹਵਾਵਾਂ ਲਗਾਤਾਰ ਪਹੁੰਚਣਗੀਆਂ, ਯਾਨੀ ਕਿ ਇਹਨਾਂ ਦਿਨਾਂ ਵਿੱਚ ਹੋ ਸਕਦਾ ਕੁਝ ਕੁ ਸਮੇਂ ਲਈ ਹੋ ਸਕਦਾ ਜਿਹੜੀਆਂ ਉੱਤਰ ਤੋਂ ਜਾਂ ਆਪਣੇ ਪੱਛਮ ਤੋਂ ਹਵਾਵਾਂ ਦੀ ਵਾਪਸੀ ਹੋ ਸਕਦੀ। ਜ਼ਿਆਦਾਤਰ ਹਵਾਵਾਂ ਹੋਣਗੀਆਂ 25, 26 ਤੋਂ ਲੈ ਕੇ 31 ਮਈ ਤੱਕ ਹਵਾਵਾਂ ਜਿਹੜੀਆਂ ਪੂਰਬ ਦਿਸ਼ਾ, ਦੱਖਣ ਪੂਰਬ ਜਾਂ ਪੂਰਬ ਦਿਸ਼ਾ ਤੋਂ ਵਗਦੀਆਂ ਰਹਿਣਗੀਆਂ। ਬੰਗਾਲ ਦੀ ਖਾੜੀ ਤੇ ਲਗਾਤਾਰ ਉਸ ਅਰਬ ਸਾਗਰ ਤੋਂ ਜਿਹੜੀਆਂ ਆਪਣੇ ਨਮੀ ਵਾਲੀਆਂ ਹਵਾਵਾਂ ਪਹੁੰਚਣਗੀਆਂ। ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਨਮੀ ਵਧੇਗੀ, ਜਿਸ ਕਰਕੇ ਦੁਪਹਿਰ ਸ਼ਾਮ ਦੇ ਆਸ-ਪਾਸ ਫਿਰ ਤੋਂ ਅਚਾਨਕ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤਾਂ ਉਸ ਤੋਂ ਪਹਿਲਾਂ ਆਪਾਂ ਇੱਕ ਹੋਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਜਾਂ ਕੱਲ 24 ਮਈ ਨੂੰ ਜੇ, ਠੀਕ ਹੈ, ਮਾਨਸੂਨ ਦੀ ਜਿਹੜੀ ਪੰਜਾਬ ਆਪਣੇ ਜਿਹੜਾ ਦੱਖਣੀ ਜਿਹੜੇ ਇਲਾਕੇ ਨੇ ਆਪਣੇ ਭਾਰਤ ਦੇ, ਠੀਕ ਹੈ, ਆਪਣਾ ਕੇਰਲ ਹੋ ਗਿਆ, ਤਮਿਲਨਾਡੂ ਹੋ ਗਿਆ ਜਾਂ ਕਰਨਾਟਕਾ ਦੇ ਖੇਤਰਾਂ ਵਿੱਚ ਦਸਤਕ ਹੋ ਚੁੱਕੀ ਹੈ, ਠੀਕ ਹੈ। ਤਾਂ ਉਹ ਜਿਵੇਂ ਜਿਵੇਂ ਅਗਾਂਹ ਵਧੇਗਾ ਮਾਨਸੂਨ, ਇਸ ਦੀਆਂ ਜਿਹੜੀਆਂ ਹਵਾਵਾਂ ਹੋਣਗੀਆਂ ਲਗਾਤਾਰ ਜਿਹੜੀਆਂ ਆ ਪੂਰਬੀ ਹਵਾਵਾਂ, ਜਿਹੜੀ ਕਿ ਨਮੀ ਵਾਲੀਆਂ ਹਵਾਵਾਂ ਲਗਾਤਾਰ ਬੰਗਾਲ ਦੀ ਖਾੜੀ, ਠੀਕ ਹੈ, ਇੱਥੋਂ ਜਿਹੜੇ ਪਹੁੰਚਦੀਆਂ ਰਹਿਣਗੀਆਂ, ਜਿਸ ਕਰਕੇ ਨਮੀ ਕਾਫੀ ਵਧੇਗੀ। ਤਾਂ ਅੱਜ 25 ਨੂੰ ਹੋ ਸਕਦਾ ਕੁਝ ਕੁ ਖੇਤਰਾਂ ਵਿੱਚ ਚਾਂਸ ਹੈਗੇ ਨੇ। 26, 27 ਨੂੰ ਹੋ ਸਕਦਾ ਕਿਤੇ ਕਿਤੇ ਇੱਕ ਦੋ ਜ਼ਿਲ੍ਹੇ ਜਾਂ ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਦੁਪਹਿਰ ਸ਼ਾਮ ਦੇ ਆਸ ਬੱਦਲ ਬਣ ਸਕਦੇ ਨੇ, ਜ਼ਿਆਦਾਤਰ ਮੌਸਮ ਠੀਕ ਠਾਕ ਹੈ। 28 ਤੋਂ ਲੈ ਕੇ ਠੀਕ 31 ਮਈ ਦੇ ਵਿਚਾਲੇ, ਠੀਕ ਹੈ, ਤਾਂ ਇਹ 3-4 ਦਿਨਾਂ ਵਿੱਚ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਆ ਜਿਹੜਾ ਹਨੇਰ ਝੱਖੜ ਚੱਲੇਗਾ ਤਾਂ ਮੀਂਹ ਹੋਵੇਗਾ ਟੁੱਟਵਾਂ, ਯਾਨੀ ਕਿ ਇੱਕ ਦੋ ਵਾਰ ਕਾਫੀ ਖੇਤਰਾਂ ਮੀਂਹ ਦੇ ਛਰਾਟੇ ਦਰਜ ਕੀਤੇ ਜਾਣਗੇ। ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਤਗੜੇ ਜਿਹੜੇ ਮੀਂਹ ਦੇ ਸਪੈਲ ਲੱਗ ਸਕਦੇ, ਗਰਜ ਲਿਸ਼ਕ ਕਾਫੀ ਜਿਹੜੀ ਵੇਖਣ ਨੂੰ ਮਿਲੇ। ਕਿਤੇ ਕਿਤੇ ਹੋ ਸਕਦਾ ਹੈ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।